ਗੁਰਦਾਸਪੁਰ ਪੁਲਿਸ ਦੇ ਪੁਰਾਣਾ ਸਾਲਾ ਪੁਲਿਸ ਸਟੇਸ਼ਨ ਦੇ ਇਨਪੈਂਦੇ ਪਿੰਡ ਨਵਾਵਾਦਰ ਵਿੱਚ 8 ਸਾਲਾਂ ਬਾਅਦ ਆਈ ਇੱਕ ਐਨ ਆਰ ਆਈ ਵਿਅਕਤੀ ਨੇ ਮਾਮੂਲੀ ਗੱਲ ਨੂੰ ਲੈ ਕੇ 44 ਸਾਲਾਂ ਔਰਤ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਇਸ ਸਬੰਧੀ ਪੁਰਾਣਾ ਸਾਲਾ ਪੁਲਿਸ ਨੇ ਉਕਤ ਅੰਦਾਰਈ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਪਾਲ ਸ਼ੁਰੂ ਕਰ ਦਿੱਤੀ ਹੈ ਅਮਰਿਤਕਰ ਦੇ ਪਤੀ ਬਲਵਿੰਦਰ ਸਿੰਘ ਵੱਲੋਂ ਪੁਲਿਸ ਨੂੰ ਕੀਤੀ ਸ਼ਿਕਾਇਤ ਦੇ ਅਨਸਾਰ ਪਿੰਡ ਨਵਾ ਬਾਗ ਦੇ ਰੇਨਵਲੀ 48 ala ਹੋਰਜ^{(\text{ਸ਼ਿਲਿੰਦਰ}} \text{ਕੌਰ ਨਾਲ ਕੁਝ ਦਿਨ ਪਹਿਲਾਂ ਪਿੰਡ ਦੇ ਹੀ ਕੰਨਦਾਰੇ ਨੌਜਵਾਨ ਨਰਿੰਦਰ ਸਿੰਘ ਵੱਲੋਂ ਮਾਹੌਲਵਾਜੀ ਕੀਤੀ ਗਈ ਸੀ ਜਿਸ ਦਾ ਅਮਰਿਤਕਰ ਸ਼ਿਲਿੰਦਰ ਕੌਰ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ ਕਿਸੇ ਰੰਜਿਸ਼ ਤਹਿਤ ਨਰਿੰਦਰ ਸਿੰਘ ਪੁੱਤਰ ਚਰਨ ਸਿੰਘ ਨੇ ਬੀਤੀ ਰਾਤ ਗਵਾਂਢ ਦੇ ਹੀ ਇੱਕ ਹਵੇਲੀ ਵਿੱਚ ਗਏ ਪਤੀ ਪਤਨੀ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਪਤਨੀ ਹਵੇਲੀ ਤੋਂ ਬਾਹਰ ਆਈ ਤਾਂ ਉਸ ਨੂੰ ਗਲ ਦੇ ਵਿੱਚ ਚਾਕੂ ਨਾਲ ਤਿੰਨ ਵਾਰ ਕਰਕੇ ਗੰਬੀਰੂ ਵੀ ਜ਼ਖਮੀ ਕਰ ਦਿੱਤਾ ਇਸ ਸਬੰਧੀ ਜਦ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ ਤਾਂ ਉਹਨੂੰ ਤੁਰੰਤ ਜ਼ਖਮੀ ਹਾਲਤ ਵਿੱਚ ਗੁਰਦਾਸਪੁਰ ਦੇ ਕਨਿਜਾਸਪੁਰ ਦਾਖਾ ਕਰਵਾਇਆ ਗਿਆ ਜਿੱਥੇ ਉਸ ਦੀ ਮੌਤ ਹੋ ਗਈ ਇੱਥੇ ਦੱਸਣਯੋਗ ਹੈ ਕਿ ਦੋਸ਼ੀ ਐਨਆਰਏ ਨਰਿੰਦਰ ਸਿੰਘ 8 ਸਾਲਾਂ ਬਾਅਦ ਵਿਦੇਸ਼ ਗਰੀਬ ਤੋਂ ਕੁਝ ਦਿਨ ਪਹਿਲਾਂ ਹੀ ਇੱਥੇ ਆਇਆ ਸੀ ਦੂਜੇ ਪਾਸੇ ਪੁਲਿਸ ਨੇ ਇਸ ਸਬੰਧੀ ਲਾਸ਼ ਨੂੰ ਕਬਜ਼ੇ ਲੈ ਕੇ ਪੋਸਟਮਾਰਟਮ ਲਈ ਸੇਵਾਸਥਾਨ ਗੁਰਦਾਸਪੁਰ ਭੇਜ ਦਿੱਤਾ ਹੈ ਅਤੇ ਦੋਸ਼ੀ ਨਰਿੰਦਰ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਮੈਂ ਸਰਪੰਚ ਨਵਾਂ ਪਿੰਡ ਬਾਧਰ ਸੁਰਿੰਦਰ ਸਿੰਘ ਜੱਜ ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਕਿ ਇਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ ਜੋ ਕਿ ਸੁਰਿੰਦਰ ਕੌਰ ਮੈਂ ਮੌਕੇ ਮਾਦਬ ਕੋਥੇ ਪਹੁੰਚਿਆ ਰਾਤੀ 9:30 ਵਜੇ ਪਰ ਤਿੰਜਨ ਸਿੰਘ ਸਾਨੂੰ ਚਰਨ ਸਿੰਘ ਵਾਸੀ ਨਵਾਂ ਪਿੰਡ ਬਾਧਰ ਜੋ ਕਿ 1990 ਦਾ ਵਿਦੇਸ਼ ਰਹਿੰਦਾ ਹਰ ਸਾਲ-ਸਾਲ ਛੁੱਟੀ ਜਾਂਦਾ ਹੋ ਤੇ ਰਾਤ ਜਿੱਦੋਂ ਆਪਾਂ ਗਏ ਆ ਮੇਰੇ ਜਾਣ ਤੋਂ ਪਹਿਲਾਂ ਉਹ ਇਹ ਆਪਣੇ ਸੁਰਿੰਦਰ ਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ ਮੁੜ ਕੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸ੍ਰਿੰਦਰ ਕੌਰ ਨੇ ਕਿ ਉਹਨਾਂ ਨੇ ਕਿ ਅਰਜਨ ਜੀ ਉਹਨਾਂ ਦੇ ਉਹਨਾਂ ਦੇ ਰੰਜਿਸ਼ ਕੋਈ 5-7 ਦਿਨ ਪਹਿਲਾਂ ਜ ਜਿਹੋਨਾਂ ਦੇ ਪਰਿਵਾਰ ਤੇ ਦਸੰਦ ਦੇ ਮੁਤਾਬਕ 5-7 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰੋਂ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹੱਥ ਵਿੱਚ ਨੂੰ ਜ਼ਖਮੀ ਕਰ ਦਿੱਤਾ ਲਗਭਗ ਕਿੰਨੇ ਵਜੇ ਦੀ ਗੱਲ ਹੈ ਤਕਰੀਬਨ 10:00 ਵਜੇ ਦੇ ਕਰੀਬ ਸੀ ਜਦੋਂ ਮਨ ਬਣ ਜ਼ਖਮੀ ਕਰਕੇ ਫਿਰ ਇਹ ਨਾਲ ਦੌਰਾਨ ਮੈਂ ਫੋਨ ਕੀਤਾ ਫਿਰ ਇਹ ਹਸਪਤਲ ਲੈ ਕੇ ਬਰੋਲ ਆਏ ਨੇ ਤੇ 3 ਰਾਤ ਬਾਅਦ ਜੋ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਆ ਮਤਲਬ ਪਰਚਾ ਤੇ ਪੁਲਿਸ ਵੱਲੋਂ ਮੈਡਮ ਐਸਐਚਓ ਕੁਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਸਭ ਹੁਣ ਕੀ ਮੰਗ ਕਰਦੇ ਆ ਐਫਆਈਆਰ ਉਹਦੇ ਨਿੰਜਨ ਸਿੰਘ ਸਨ ਆਫ ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਾਂ ਕਿ ਹੋਰ ਕੋਈ ਨੁਕਸਾਨ ਨਾ ਹੋਏ ਪਰਿਵਾਰ ਦਾ ਕਿ ਕਰ ਸਕੀਓ ਕਿਉਂਕਿ ਨਰਿੰਦਰ ਸਿੰਘ ਦੇ ਤੱਕ ਬਾਹਰ ਹੈ ਗ੍ਰਿਫਤੂ ਬਾਹਰ ਆ ਉਹ ਇਹ ਪਰਿਵਾਰ ਦਾ ਹਜ ਤੱਕ ਵੀ ਨੁਕਸਾਨ ਕਰ ਸਕਦਾ ਇਸ ਕਰਕੇ ਹਾਡੀ ਬੇਨਤੀ ਇਹੋ ਹੀ ਹੈ ਪੁਲਿਸ ਨੂੰ ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਸਰ ਹਮਪ੍ਰੀਤ ਸਿੰਘ ਮੈਂ ਸਰ ਨਵੇਂ ਪਿੰਡ ਬੱਧ ਰਹਿਣਾ ਸਰ ਤੇ ਕੀ ਗੱਲ ਹੋਈ ਹੈ ਸਰ ਰਾਤੀ ਸਰ ਅਲਮੋਨੀ ਜੀ ਗੱਲ ਤੋਂ ਸਰ ਉਹ ਲੱਗ ਕੇ ਸ੍ਰੀਕਾ ਸਾਡੇ ਨੇ ਸਰ ਚੱਕ ਕਲਕਿਸ ਕਿਸਾ ਕਿਰਚਾ ਮਾਰਤੀਆਂ ਸਾਰੇ ਮਮੀ ਦੇ ਪਹਿਲਾਂ ਸਾਰੇ ਦੋ ਇੱਥੇ ਮਾਰੀਆਂ ਫੇਰ ਸਾਰੇ ਇੱਥੇ ਮਾਰੀ ਇੱਕ ਤੇ ਕਿੰਨਾਂ ਨੇ ਮਾਰੀਆਂ ਕੀ ਨਾਮ ਦਾ ਸਾਰੇ ਦਾ ਨੰਨਿੰਦਰ ਸਿੰਘ ਸਾਰੇ ਗਰੀਸ ਰਹਿੰਦੇ ਪੱਕੇ ਤੇ ਕੀ ਕੋ ਰੰਜੇ ਸੀ ਉਹਨਾਂ ਦੇ ਨਾਲ ਨਹੀਂ ਸਰ ਕੋਈ ਨਹੀਂ ਕੋਈ 5-7 ਦਿਨ ਪਹਿਲਾਂ ਸਾਰੇ ਕੋਈ ਹੋਈ ਬੋਲ ਬਣੀ ਸੀ ਉਹ ਮੁਰਲੀ ਹੋਈ ਆ ਤੇ ਉਹ ਕੋ ਬਜੂ ਕਿਚਾ ਮਾਰਤੀਆਂ ਫੇਰਦੀ ਹੋਇਆ ਸਰ ਕਿਚਾ ਮਾਰ ਕੇ ਸਾਰੇ ਇੰਝ ਛੇਤੀ ਹੋ ਕੇ ਸਾਰੇ ਤੇ ਅਬਰੋਲ ਹਸਪੀਟਲ ਆਏ ਸਾਰੇ ਅਬਰੋਲ ਹਸਪੀਟਲ ਰਾਤ ਆਏ ਤੇ ਸਾਰੇ 3:30 ਵਜੇ ਡੇਥ ਹੋ ਗਈ ਹੁੰਦੀ ਅੱਡ 3 ਵਜੇ ਡੈਸਕ ਹੋ ਗਈ ਆ ਤੇ ਕੀ ਉਹ ਐਫ ਇਹਦੀ ਕੋਈ ਕੰਪਲੇਨ ਕੀਤੀ ਕੋਈ ਹਾਂਜੀ ਸਾਰੇ ਕੀਤੀ ਸਰ ਸਹੀ ਸ਼ਤੀ ਸ਼ਤੀ ਉਹਨੂੰ ਪਕੜਿਆ ਜਾਏ ਸਰ ਫੜਿਆ ਜਾਏ ਇਨਸਾਫ ਚਾਹੀਦਾ ਸਰ ਹਾਂਜੀ ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਵੂਨਸ ਦੇ ਨਾਲ ਐਡਮਿਟ ਹੋਏ ਆ ਤੇ ਜਿਸ ਤੇ ਇਨਫੋਰਮੇਸ਼ਨ ਮਿਲਦੀ ਏਐਸਆਈ ਸਤਪਾਲ ਸਿੰਘ ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਹਦੋਂ ਉਹਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ ਤੇ अर्ਲੀ ਮਾਰਨਿੰਗ ਸਾਨੂੰ ਫਿਰ ਇਨ ਇਨਟੀਮੇਸ਼ਨ ਆਈ ਕਿ 4 ਕਵਜੇ ਨਾਲ ਕਿ ਜਿਹੜੇ ਲੇਡੀ ਐਕਸਪਾਇਰ ਹੋ ਗਏ ਆ ਤੇ ਅਕੋਰਡਿੰਗਲੀ ਫਿਰ ਅਸੀਂ ਬਣਦੀਆਂ ਤਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਕੀ ਕਹਾਣੀ ਕੀ ਸੀ ਮਮ ਕੀ ਪਰਿਵਾਰਕ ਲੋਕ ਕੀ ਦੱਸਿਆ ਗਿਆ ਇਹ ਜੀ ਰਿਲੇਟਿਵਸ ਨੇ ਦੋਨੋਂ ਜਿਹੜੇ ਡੀਸੀਜ਼ਡ ਐ ਤੇ ਅਕਿਊਜ਼ਡ ਦੋਨੋਂ ਰਿਲੇਟਿਵਸ ਸਿਗੇ ਸ਼ਰੀਕੇ ਚ ਲੱਗਦੇ ਨੇ ਤੇ ਇਹਨਾਂ ਦੀ ਆਪਸੀ ਕੋਈ ਲੋੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸ ਵਾਜੀ ਤਕਰਾਰ ਹੋਈ ਸੀਗੀ ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ ਤੇ ਉਸੇ ਤੈਸ਼ ਦੇ ਵਿੱਚ ਇਸ ਨੇ ਇਹ ਕੰਮ ਕੀਤਾ ਜੀ ਐਨਆਰ ਆ ਹੀ ਦੱਸਿਆ ਜਾ ਰਿਹਾ ਜੀ ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ ਗ੍ਰਿਫਤਾਰੀ ਲਈ ਕੀ ਕੋਈ ਗਤੀਵਿਧੀ ਤੋਂ ਜੀ ਉਹ ਅਸੀਂ ਉਹਦੇ ਸੂਚ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ ਚ ਇਹ ਆਪਾਂ ਕਰਦੇ ਪਏ ਆ ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਆ ਉਮੀਦ ਹੈ ਕਿ ਆਪਾਂ ਉਹਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਪ ਕਰ ਲਾਂਗੇ ਏਵਨ ਪੰਜਾਬੀ ਟੀਵੀ ਦੇ ਲਈ ਗੁਰਦਾਸਪੁਰ ਤੋਂ ਲਾਪਰੀ ਖੁਸ਼ੀਪੁਰ ਦੀ ਖਾਸ ਰਿਪੋਰਟ